ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਨਾਨਕ ਦੇਵ ਜੀ ਦੀ ਸਾਖੀ ਇੱਥੋਂ ਅੱਗੇ ਸ਼ੁਰੂ ਕਰਦੇ ਹਾਂ। ਅਰਸੀ ਬਾਣੀ ਸੁਣ ਕੇ ਵੈਦ ਦੇ ਕਪਾਟ ਖੁੱਲ੍ਹ ਗਏ। ਉਹ ਹੈਰਾਨੀ ਨਾਲ ਹੇਠਾਂ ਉੱਪਰ ਦੇਖਣ ਲੱਗਾ। ਉਸਦਾ ਹਿਰਦਾ ਕੰਬਿਆ। ਅੰਦਰੋਂ ਆਵਾਜ਼ ਆਈ, "ਹਰਦਾਸ, ਇਸਦੇ ਰੋਗ ਨੂੰ ਤੂੰ ਨਹੀਂ ਲੱਭ ਸਕਦਾ। ਇਹ ਬਾਹਰੋਂ ਦਾ ਰੋਗੀ ਹੈ।" ਜਦੋਂ ਉਸਨੇ ਗੁਰੂ ਜੀ ਦੇ ਚਿਹਰੇ ਵੱਲ ਝਾਤ ਮਾਰੀ ਤਾਂ ਗੁਰੂ ਜੀ ਦਾ ਭੋਲਾ ਚਿਹਰਾ ਨੂਰੋ-ਨੂਰ ਹੋਇਆ ਦਿਸਿਆ। ਉਹ ਚੰਦਨ ਚੌਂਕੀ ਤੋਂ ਉੱਠ ਬੈਠਾ। ਉਸਨੇ ਮਾਤਾ ਤ੍ਰਿਪਤਾ ਨੂੰ ਕਿਹਾ, "ਕੋਈ ਫਿਕਰ ਨਾ ਕਰੋ, ਇਹਨਾਂ ਦੇ ਸਾਰੇ ਦੁੱਖ ਦੂਰ ਹੋ ਜਾਣਗੇ। ਇਹ ਆਪ ਜਗਤ ਲਈ ਵੈਦ ਹਨ, ਮੈਂ ਇਹਨਾਂ ਦੇ ਮੁਕਾਬਲੇ 'ਤੇ ਪਾਸਕੂ ਵੀ ਨਹੀਂ। ਰੋਗ ਹਟਾਉਣ ਆਇਆ ਵੈਦ ਖੁਦ ਰੋਗੀ। ਸੱਚਾ ਸੌਦਾ। ਦਿਨ ਲੰਘਦੇ ਗਏ, ਗੁਰੂ ਨਾਨਕ ਜੀ ਜਵਾਨ ਹੁੰਦੇ ਗਏ। ਜਿਉਂ-ਜਿਉਂ ਗੁਰੂ ਜੀ ਜਵਾਨ ਹੁੰਦੇ ਜਾਂਦੇ ਸਨ, ਤਿਉਂ-ਤਿਉਂ ਮਹਿਤਾ ਕਾਲੂ ਦੀ ਚਿੰਤਾ ਵਧਦੀ ਗਈ ਜਾਂਦੀ। ਇੱਕ ਦਿਨ ਮਹਿਤਾ ਜੀ ਨੇ ਗੁਰੂ ਨਾਨਕ ਦੇਵ ਜੀ ਨੂੰ ਆਖਿਆ, "ਪੁੱਤਰ, ਇਸ ਤਰ੍ਹਾਂ ਵਿਹਲੇ ਬੈਠਿਆਂ ਝੱਟ ਨਹੀਂ ਲੰਘਣਾ, ਕੋਈ ਕਾਰ ਵਿਹਾਰ ਕਰੋ।" "ਦੱਸੋ ਪਿਤਾ ਜੀ, ਕੀ ਕਰਾਂ?" ਗੁਰੂ ਜੀ ਨੇ ਆਪਣੇ ਪਿਤਾ ਜੀ ਨੂੰ ਪੁੱਛਿਆ। "ਮੇਰਾ ਵਿਚਾਰ ਹੈ 20-25 ਰੁਪਏ ਲੈ ਜਾਓ। ਚੂਹੜਕਾਣਿਓਂ ਜਾ ਕੇ ਕਿਸੇ ਹੋਰ ਵੱਡੇ ਸ਼ਹਿਰ ਕੋਈ ਵੇਚਣ ਵਾਲਾ ਸਮਾਨ ਲੈ ਆਓ। ਚੀਜ਼ ਉਹ ਖਰੀਦਣੀ ਜਿਸ ਵਿੱਚੋਂ ਨਫ਼ਾ ਚੰਗਾ ਹੋਵੇ। ਬਿਲਕੁਲ ਖਰਾ, ਸੱਚਾ ਸੌਦਾ ਕਰਨਾ। ਨਾਲ ਤੁਹਾਡੇ ਬਾਲੇ ਨੂੰ ਭੇਜਦਾ ਹਾਂ। ਚੰਗਾ ਹੁਸ਼ਿਆਰ ਤੇ ਵਫ਼ਾਦਾਰ ਸੇਵਕ ਹੈ। ਇੱਕ ਦੋ ਵਾਰ ਇਸ ਤਰ੍ਹਾਂ ਕਰਨ ਨਾਲ ਵਪਾਰ ਕਰਨ ਦੀ ਚੇਟਸ ਲੱਗ ਜਾਵੇਗੀ। ਜਦੋਂ ਸਿਆਣੇ ਹੋ ਜਾਵੋਗੇ ਤਾਂ ਬਹੁਤੇ ਰੁਪਈਆਂ ਦਾ ਵਿਹਾਰ ਕਰ ਲੈਣਾ। ਸ਼ੁਰੂ-ਸ਼ੁਰੂ ਵਿੱਚ ਥੋੜ੍ਹੀ ਰਕਮ ਲਾਉਣੀ ਹੀ ਚੰਗੀ ਹੈ।" ਕਾਲੂ ਜੀ ਦਾ ਇਹ ਲੰਮਾ ਭਾਸ਼ਣ ਸੁਣ ਕੇ ਗੁਰੂ ਜੀ ਨੇ ਉੱਤਰ ਦਿੱਤਾ, "ਪਿਤਾ ਜੀ, ਜਿਵੇਂ ਆਪ ਦੀ ਆਗਿਆ। ਪਿੱਛੇ ਜੋ ਹੋਇਆ ਸੋ ਹੋਇਆ, ਅੱਗੇ ਨੂੰ ਮੈਂ ਠੀਕ ਤੇ ਸੱਚਾ ਸੌਦਾ ਕਰਾਂਗਾ, ਜਿਸ ਨਾਲ ਚੰਗਾ ਨਫ਼ਾ ਹੋਵੇ।" "ਨੇਕ ਤੇ ਸੁਚੱਜੇ ਪੁੱਤਰ ਇਉਂ ਹੀ ਕਰਦੇ ਨੇ ਬੇਟਾ। ਹਾਂ, ਤਲਵੰਡੀ ਵਿੱਚ ਹਲਦੀ ਤੇ ਲਾਲ ਮਿਰਚਾਂ ਚੰਗੀਆਂ ਵਿਕਦੀਆਂ ਹਨ। ਜੇ ਇਹ ਨਾ ਤਾਂ ਹੋਰ ਕੋਈ ਚੀਜ਼ ਦੇਖ ਲਵੀਂ, ਪਰ ਸੌਦਾ ਹੋਵੇ। ਜੋ ਪਹਿਲੇ ਕੰਮ ਵਿੱਚੋਂ ਨਫ਼ਾ ਨਾ ਬਚੇ ਤਾਂ ਵਪਾਰੀ ਦਾ ਹੌਸਲਾ ਢਹਿ ਜਾਂਦਾ। ਮੈਂ ਫੇਰ ਆਖਦਾ ਹਾਂ, ਚੇਤੇ ਰੱਖੀਂ, ਸੌਦਾ ਖਰਾ ਹੋਵੇ।" "ਬਹੁਤ ਖਰਾ ਹੋਵੇਗਾ ਪਿਤਾ ਜੀ, ਇਹ ਗੱਲ ਦੀ ਕੋਈ ਚਿੰਤਾ ਹੀ ਨਾ ਕਰੋ।" ਗੁਰੂ ਜੀ ਦਾ ਇਹ ਉੱਤਰ ਸੁਣ ਕੇ ਮਹਿਤਾ ਕਾਲੂ ਜੀ ਖੁਸ਼ੀ-ਖੁਸ਼ੀ ਉੱਠੇ ਤੇ ਅੰਦਰੋਂ ਸੰਦੂਕ ਕੋਲ ਗਏ। ਨਗਦ ਚਾਂਦੀ ਦੇ 20 ਰੁਪਏ ਹੱਥ ਵਿੱਚ ਖੜਕਾਉਂਦੇ ਹੋਏ ਬਾਹਰ ਆ ਗਏ। ਗੁਰੂ ਜੀ ਦੇ ਕੋਲ ਆ ਕੇ ਆਖਣ ਲੱਗੇ, "ਇਹ ਲੈ 20 ਰੁਪਏ, ਇਹਨਾਂ ਨੂੰ ਘੁੱਟ ਕੇ ਚਾਦਰ ਨਾਲ ਬੰਨ੍ਹ ਲੈ, ਕਿਤੇ ਡਿੱਗ ਨਾ ਪੈਣ, ਪਰ ਸੌਦਾ ਖਰਾ ਹੋਵੇ।" ਉਸ ਸਮੇਂ ਵਪਾਰ ਵਾਸਤੇ 20 ਰੁਪਏ ਦੀ ਪੂੰਜੀ ਚੋਖੀ ਹੁੰਦੀ ਸੀ, ਕਿਉਂਕਿ ਚੀਜ਼ ਦੇ ਭਾਅ ਬਹੁਤੇ ਸਸਤੇ ਹਨ। ਗੁਰੂ ਜੀ ਨੇ 20 ਰੁਪਏ ਕੰਨੀਂ ਬੰਨ੍ਹੇ ਤੇ ਬਾਲੇ ਨੂੰ ਸਾਥ ਲਿਆ। ਬਾਲਾ ਗੁਰੂ ਜੀ ਨਾਲੋਂ ਵਡੇਰੀ ਉਮਰ ਦਾ ਸੀ, ਪਰ ਉਹ ਸਤਿਗੁਰੂ ਜੀ ਦਾ ਸਤਿਕਾਰ ਵੀ ਬਹੁਤ ਕਰਦਾ ਸੀ। ਗੱਲਾਂ ਬਾਤਾਂ ਕਰਦੇ ਦੋਵੇਂ ਤੁਰ ਪਏ। 12 ਕੋਹ ਚੱਲਣ ਪਿੱਛੋਂ ਨਗਰ ਚੂਹੜਕਾਣਾ ਆ ਗਿਆ। ਉਹਨੀਂ ਦਿਨੀਂ ਇਹ ਨਗਰ ਇੱਕ ਕਸਬਾ ਸੀ। ਇੱਥੋਂ ਤਕੜੇ ਸੁਦਾਗਰ ਰਹਿੰਦੇ ਸਨ, ਜੋ ਲਾਹੌਰ, ਪਿਸ਼ਾਵਰ ਤੋਂ ਮਾਲ ਲਿਆਉਂਦੇ ਤੇ ਖੜਦੇ ਸਨ। ਬਾਹਰ ਦੇ ਪਿੰਡਾਂ ਦੇ ਹਟਵਾਣੀਏ ਦੂਰ ਜਾਣ ਦੀ ਥਾਂ ਚੂਹੜਕਾਣੇ ਵਿੱਚੋਂ ਹੀ ਸੌਦਾ ਲੈ ਜਾਂਦੇ ਸਨ। ਬਾਲੇ ਦੇ ਨਾਲ ਗੁਰੂ ਜੀ ਚੂਹੜਕਾਣੇ ਦੇ ਲਾਗੇ ਪੁੱਜੇ। ਪਿੰਡ ਵੜਨ ਤੋਂ ਪਹਿਲਾਂ ਰਾਹ ਵਿੱਚ ਛੋਟੀ ਜਿਹੀ ਹਰੇ ਦਰੱਖਤਾਂ ਦੀ ਇੱਕ ਝੁੱਗੀ ਖਿਲਾਰੀ ਹੋਈ ਸੀ। ਜਦੋਂ ਦੋਵੇਂ ਉਸ ਝੁੱਗੀ ਵਿੱਚ ਦੀ ਲੰਘਣ ਲੱਗੇ ਤਾਂ ਰੁੱਖਾਂ ਦੀ ਛਾਵੇਂ ਨਾਂਗੇ ਸਾਧੂ ਬੈਠੇ ਹੋਏ ਦਿਸੇ। ਸਾਧੂ ਇੱਕ ਤਕੜਾ ਟੋਲਾ ਸਨ। ਤਪੱਸਿਆ ਧੂਣੀਆਂ ਦੇ ਅੱਗੇ ਚੌਂਕੜੇ ਮਾਰੀ ਡਟੇ ਸਨ। ਉਹਨਾਂ ਦੇ ਨੰਗੇ ਪਿੰਡੇ, ਸਿਰ 'ਤੇ ਜਟਾਵਾਂ, ਗਲ ਵਿੱਚ ਰੁਦਰਾਖ ਦੀਆਂ ਮਾਲਾਂ ਸਨ। ਅੱਗੇ ਬਲਦੀ ਅੱਗ ਅਤੇ ਕੋਲ ਨਾ ਕੋਈ ਸਮਾਨ ਅਰ ਨਾ ਕੋਈ ਬਰਤਨ ਦੇਖ ਕੇ ਸ੍ਰੀ ਗੁਰੂ ਜੀ ਬਹੁਤ ਹੈਰਾਨ ਹੋਏ। ਕਿੰਨਾ ਚਿਰ ਉਹ ਉਹਨਾਂ ਨੂੰ ਦੇਖਦੇ ਰਹੇ। ਗੁਰੂ ਜੀ ਨੂੰ ਅਟਕਿਆਂ ਦੇਖ ਕੇ ਬਾਲਾ ਬੋਲਿਆ, "ਅੱਗੇ ਚੱਲੀਏ, ਇਹ ਨਾਂਗੇ ਸਾਧੂ ਹਨ। ਜਗਤ ਦੇ ਧੰਦੇ ਛੱਡ ਕੇ ਈਸ਼ਵਰ ਭਗਤੀ ਵਿੱਚ ਰੁੱਝੇ ਹੋਏ ਨੇ। ਆਪਣੇ ਅਗਲੇ ਜੀਵਨ ਦੇ ਸੁੱਖਾਂ ਵਾਸਤੇ ਸਰੀਰ ਨੂੰ ਕਸ਼ਟ ਦੀ ਭੱਠੀ ਵਿੱਚ ਸੁੱਟੀ ਬੈਠੇ ਨੇ। ਚਲੋ ਕਿਤੇ ਰਲ ਕੇ ਆਰਾਮ ਕਰੀਏ, ਫੇਰ ਸੌਦਾ ਖਰੀਦ ਕੇ ਪਿੱਛੇ ਹੀ ਮੁੜਨਾ ਹੈ।" ਸਰਬ ਕਲਾ ਸੰਪੂਰਨ ਅੰਤਰਜਾਮੀ ਗੁਰੂ ਜੀ ਨੇ ਬਾਲੇ ਜੀ ਦੇ ਬੋਲਾਂ ਨੂੰ ਅਣਸੁਣਿਆ ਕੀਤਾ। ਕੰਵਲ ਵਰਗੇ ਨੈਣਾਂ ਨੂੰ ਟਿਕਾ ਕੇ ਸਾਧੂਆਂ ਦੇ ਚਿਹਰਿਆਂ ਵੱਲ ਟਿਕ-ਟਿਕੀ ਬੰਨ੍ਹ ਕੇ ਦੇਖਦੇ ਰਹੇ। ਗੁਰੂ ਜੀ ਦਾ ਬਹੁਤਾ ਧਿਆਨ ਇੱਕ ਮੁਖੀ ਸਾਧੂ ਵੱਲ ਸੀ। ਉਸ ਦਾ ਨਾਮ ਸੰਤ ਰੇਣ ਸੀ। ਉਸ ਦੇ ਕੋਲ ਜਾ ਕੇ ਗੁਰੂ ਜੀ ਨੇ ਬੜੀ ਹਲੀਮੀ ਤੇ ਸਤਿਕਾਰ ਨਾਲ ਪੁੱਛਿਆ, "ਸਾਧੂ ਮਹਾਤਮਾ ਜੀ, ਆਪ ਦੇ ਤਨ ਉੱਤੇ ਕੋਈ ਲੀੜਾ ਕਿਉਂ ਨਹੀਂ ਲਿਆ? ਕੀ ਆਪ ਨੂੰ ਬਸਤਰ ਮਿਣਦੇ ਨੇ? ਤਨ ਉੱਤੇ ਕੋਈ ਮਿਲਦੇ ਨਹੀਂ, ਖਾਂਦੇ ਪੀਂਦੇ ਕੀ ਜੋ ਅੱਗੇ ਬਾਣੇ ਜੰਗਲ ਵਿੱਚ ਇਉਂ ਬੈਠੇ ਜੇ? ਇੱਕ ਸੁੰਦਰ ਤੇ ਹੋਣਹਾਰ ਬਾਲਕ ਕੋਲੋਂ ਇਹ ਬਚਨ ਸੁਣ ਕੇ ਸੰਤ ਰੇਣ ਹੈਰਾਨ ਹੋਏ। ਜਦੋਂ ਉਸ ਨੇ ਅੱਖਾਂ ਚੁੱਕ ਕੇ ਗੁਰੂ ਜੀ ਦੇ ਚਿਹਰੇ ਵੱਲ ਦੇਖਿਆ ਤਾਂ ਸਾਧੂਆਂ ਦੇ ਨੈਣ ਆਪੇ ਹੀ ਮੁੰਦੇ ਗਏ। ਉਸ ਦਾ ਸਿਰ ਨੀਵਾਂ ਹੋ ਗਿਆ। ਉਹ ਰੱਬੀ ਨੂਰ ਵੱਲ ਦੇਖ ਨਾ ਸਕਿਆ, ਪਰ ਉਸ ਦੀ ਆਤਮਾ, ਉਸ ਦੀ ਨਿਗਾਹ ਗੁਰੂ ਰੱਬੀ ਨੂਰ ਵੱਲ ਦੇਖ ਜੀ ਦੀ ਜੀਵਨ ਜੋਤ ਨੂੰ ਨਾ ਪਛਾਣ ਸਕੀ। ਉਸ ਨੇ ਕੋਈ ਅਮੀਰ ਘਰਾਣੇ ਦਾ ਕੁਲਦੀਪਕ ਸਮਝਿਆ। ਭਗਤੀ ਤੇ ਸ਼ਰਧਾ ਭਾਵ ਨੂੰ ਦੇਖ ਕੇ ਸਾਧੂ ਨੇ ਗੁਰੂ ਜੀ ਨੂੰ ਉੱਤਰ ਦਿੱਤਾ, "ਬਾਲਕੇ, ਜੇ ਪਰਮੇਸ਼ਰ ਭੇਜਦਾ ਹੈ ਤਾਂ ਹਮ ਖਾਏ ਲੇਤੇ ਹੈਂ, ਹਮ ਤੇ ਉਦਾਸੀ ਹੈਂ। ਇਸੀ ਵਾਸਤੇ ਹਮ ਉਦਿਆਨ ਮੈਂ ਬਸਤੇ ਹੈ, ਬਸਤੀ ਮੈਂ ਨਹੀਂ ਬਸਤੇ।" ਇਹ ਸੁਣ ਕੇ ਨਿਰੰਕਾਰ ਜੋਤ ਨੇ ਆਪਣੇ ਸਾਥੀ ਭਾਈ ਬਾਲੇ ਨੂੰ ਆਖਿਆ, "ਮਿੱਤਰਾ, ਪਿਤਾ ਜੀ ਨੇ ਅਸਾਂ ਨੂੰ ਖਰਾ ਸੌਦਾ ਕਰਨ ਵਾਸਤੇ ਭੇਜਿਆ। ਇਸ ਨਾਲੋਂ ਹੋਰ ਕੀ ਖਰਾ ਸੌਦਾ ਹੋ ਸਕਦਾ ਕਿ ਭੁੱਖੇ ਸਾਧੂਆਂ ਨੂੰ ਭੋਜਨ ਛਕਾਇਆ ਜਾਵੇ। ਇਹ ਰੁਪਏ ਇਹਨਾਂ ਨੂੰ ਦੇ ਦਿੱਤੇ ਜਾਣ। ਦੱਸ, ਤੇਰੀ ਕੀ ਸਲਾਹ ਹੈ?" ਬਾਲੇ ਨੇ ਕਿਹਾ, "ਮਹਿਤਾ ਜੀ ਬਹੁਤ ਕਰੜੇ ਸੁਭਾਅ ਦੇ ਨੇ। ਜੇ ਚੀਜ਼ਾਂ ਖਰੀਦੀਆਂ ਕੇ ਨਾ ਖੜ੍ਹੀਆਂ, ਰੁਪਏ ਸਾਧੂਆਂ ਨੂੰ ਦੇ ਦਿੱਤੇ ਗਏ ਤਾਂ ਉਹ ਮੇਰੀ ਵੀ ਛਿੱਲ ਲਾਹੁਣਗੇ ਤੇ ਤੈਨੂੰ ਵੀ ਗੁੱਸੇ ਹੋਣਗੇ। ਇਹ ਵੀ ਨਹੀਂ ਪਤਾ ਕਿ ਤੈਨੂੰ ਮਾਰਨ ਵੀ। ਮੈਂ ਤਾਂ ਕਦੀ ਸਲਾਹ ਨਹੀਂ ਦਿੰਦਾ ਕਿ ਰੁਪਏ ਸਾਧੂਆਂ ਦੇ ਚਰਨਾਂ ਉੱਤੇ ਰੱਖੋ। ਪਰਮੇਸ਼ਰ ਦੇ ਭਗਤਾਂ ਨੂੰ ਮੈਂ ਭੁੱਖਿਆਂ ਨਹੀਂ ਦੇਖ ਸਕਦਾ। ਇਸ ਸੌਦੇ ਨਾਲੋਂ ਹੋਰ ਕੋਈ ਖਰਾ ਸੌਦਾ ਨਹੀਂ, ਮੇਰੀ ਆਤਮਾ ਆਖ ਰਹੀ ਹੈ। ਅਗੰਮੀ ਸ਼ਕਤੀ ਮੈਨੂੰ ਪ੍ਰੇਰ ਰਹੀ ਹੈ। ਪਿਤਾ ਜੀ ਦੇ ਗੁੱਸੇ ਨੂੰ ਮੈਂ ਝੱਲ ਲਵਾਂਗਾ। ਜੇ ਮਾਰਨਗੇ ਤਾਂ ਚੁੱਪ-ਚਾਪ ਮਾਰ ਖਾ ਲਵਾਂਗਾ, ਪਰ ਇਹ ਰੁਪਏ ਸਾਧੂਆਂ ਨੂੰ ਜ਼ਰੂਰ ਦੇਵਾਂਗਾ।" ਗੁਰੂ ਜੀ ਨੇ ਕਿਹਾ। ਬਾਲੇ ਦੇ ਦਿਲ ਦਿਮਾਗ ਉੱਤੇ ਐਸਾ ਅਸਰ ਪਿਆ ਕਿ ਉਹ ਹੋਰ ਇੱਕ ਸ਼ਬਦ ਵੀ ਨਾ ਬੋਲ ਸਕਿਆ। ਗੁਰੂ ਜੀ ਨੇ ਅੱਗੇ ਹੋ ਕੇ ਸਾਧੂਆਂ ਦੇ ਮੁਖੀ ਸੰਤ ਰੇਣ ਜੀ ਦੇ ਅੱਗੇ 20 ਰੁਪਏ ਰੱਖ ਦਿੱਤੇ। ਉਹਨਾਂ ਰੁਪਇਆਂ ਵੱਲ ਦੇਖ ਕੇ ਸੰਤ ਰੇਣ ਜੀ ਬੋਲੇ, "ਬਾਲਕੇ, ਇਹ ਰੁਪਏ ਹਮਾਰੇ ਕਾਮ ਨਹੀਂ। ਤੁਝ ਕੋ ਬਾਪ ਨੇ ਵਪਾਰ ਕੇ ਲਿਏ ਦਿਏ ਹੈ ਔਰ ਤੂੰ ਫ਼ਕੀਰੋਂ ਕੋ ਕਿਉਂ ਦੇਤਾ ਹੈ? ਤੇਰੀ ਅਵਸਥਾ ਛੋਟੀ ਹੈ ਅਤੇ ਤੇਰਾ ਵਿਵਹਾਰ ਪਿਤਾ ਦੇ ਅਧੀਨ ਹੈ। ਇਹ ਦਮੜੇ ਪ੍ਰਵਾਨ ਕਰੋ। ਮੇਰਾ ਪਿਤਾ ਜੀ ਦੇ ਗੁੱਸੇ ਜਾਂ ਹੁਲਾਸ ਦਾ ਕੋਈ ਖ਼ਿਆਲ ਨਾ ਕਰੋ। ਉਹਨਾਂ ਨੇ ਖਰਾ ਸੌਦਾ ਕਰਨ ਵਾਸਤੇ ਪੱਕੀ ਕੀਤੀ। ਇਸ ਨਾਲੋਂ ਹੋਰ ਮੈਨੂੰ ਕੋਈ ਖਰਾ ਸੌਦਾ ਨਹੀਂ ਪ੍ਰਤੀਤ ਹੁੰਦਾ।"
ਗੁਰੂ ਜੀ ਬੋਲੇ। ਸੰਤ ਰੇਣ ਨੇ ਮੁੜ ਗੁਰੂ ਜੀ ਦੇ ਪ੍ਰਭਾਵਸ਼ਾਲੀ ਚਿਹਰੇ ਵੱਲ ਦੇਖਿਆ। ਇਸ ਵਾਰ ਉਸ ਨੂੰ ਜਾਗਦੀ ਜੋਤ ਦਾ ਨਿੰਮ੍ਹਾ ਜਿਹਾ ਝੋਲਾ ਪਿਆ। ਉਹ ਝੋਲੇ ਨਾਲ ਉਹਦੀ ਆਤਮਾ ਨੂੰ ਮਾੜਾ ਜਿਹਾ ਹਲੂਣਾ ਆਇਆ। ਉਹ ਤਪੱਸਿਆ ਜ਼ਰੂਰ ਕਰ ਰਿਹਾ ਸੀ, ਪਰ ਭੁਲੇਖੇ ਵਿੱਚ ਉਸ ਨੂੰ ਗਿਆਨ ਨਹੀਂ ਸੀ ਕਿ ਪਰਮੇਸ਼ਰ ਕਿਵੇਂ ਪਾਈਦਾ ਹੈ। ਸਰੀਰ ਨੂੰ ਕੱਟ ਦੇਣ ਤੋਂ ਬਿਨਾਂ ਵੀ ਪਰਮੇਸ਼ਰ ਪ੍ਰਾਪਤੀ ਹੋ ਜਾਂਦੀ ਹੈ। ਹੁਣ ਉਹ ਨਾਂਹ ਨਾ ਕਰ ਸਕਿਆ। ਉਸ ਨੇ ਬੜੀ ਰਸੀਲੀ ਜ਼ਬਾਨ ਨਾਲ ਆਖਿਆ, "ਹੇ ਬਾਲਕ, ਤੂੰ ਤੇ ਆਪ ਹੀ ਨਿਰੰਕਾਰ ਹੋ ਰਿਹਾ ਹੈਂ, ਹਮ ਤੁਝ ਕੋ ਕਿਆ ਦੇਵੇਂ? ਪਰ ਏਕ ਕਾਮ ਕਰ, ਇਹ ਰੁਪਏ ਹਮਾਰੇ ਕਾਮ ਨਹੀਂ, ਇਨਕਾ ਸੀਧਾ ਤੁਮ ਜਾਏ ਕਰ ਲਿਆਏ ਦੇਵੋ, ਜੋ ਅਤੀਤ ਭੋਜਨ ਬਣਾਏ ਕਰ ਖਾਵੇਂਗੇ।" ਗੁਰੂ ਜੀ ਸਾਧੂ ਕੋਲੋਂ ਉੱਠੇ ਤੇ ਚੂਹੜਕਾਣੇ ਪੁੱਜੇ। 20 ਰੁਪਏ ਦਾ ਰਾਸ਼ਨ ਖਰੀਦਿਆ। ਚਾਵਲ, ਆਟਾ, ਘਿਓ, ਲੂਣ, ਮਿਰਚ, ਹਲਦੀ ਤੇ ਗੁੜ। ਸਾਰੀ ਸਮੱਗਰੀ ਨੂੰ ਗੱਡੇ ਉੱਤੇ ਲਦਾ ਕੇ ਸਾਧੂਆਂ ਕੋਲ ਲੈ ਆਏ। ਗੱਡਾ ਖਲਿਆਰ ਕੇ ਸਾਰਾ ਰਾਸ਼ਨ ਸਾਧੂਆਂ ਦੇ ਮੁਖੀ ਸੰਤ ਰੇਣ ਜੀ ਦੇ ਅੱਗੇ ਰੱਖ ਕੇ ਪ੍ਰਾਰਥਨਾ ਕੀਤੀ, "ਹੁਕਮ ਕਰੋ, ਇਸ ਨੂੰ ਕਿਵੇਂ ਤਿਆਰ ਕਰੀਏ? ਸੇਵਾ ਕਰਨ ਨੂੰ ਚਿੱਤ ਕਰਦਾ ਹੈ। ਖਰਾ ਸੌਦਾ ਕਰ ਰਹੇ ਹਾਂ। ਜੇ ਸੇਵਾ ਕਰਾਂਗੇ ਤਾਂ ਬਹੁਤਾ ਨਫ਼ਾ ਮਿਲੇਗਾ, ਘਾਟਾ ਕਿਸੇ ਗੱਲ ਦਾ ਨਾ ਰਹੇਗਾ।" "ਨਹੀਂ ਬਾਲਕ, ਹਮ ਲੋਗ ਆਪੇ ਪਕਾ ਲਏਂਗੇ, ਆਪ ਜਾਈਏ।" ਸੰਤ ਰੇਣ ਜੀ ਉੱਤਰ ਦਿੱਤਾ। ਖਰਾ ਸੌਦਾ ਕਰਕੇ ਗੁਰੂ ਜੀ ਘਰ ਨੂੰ ਮੁੜ ਆਏ। ਬਹੁਤ ਖੁਸ਼ ਸਨ। ਉਹ ਸਮਝਦੇ ਸੀ ਕਿ ਨਫ਼ਾ ਖੱਟਿਆ ਹੈ। ਇਹ ਵਪਾਰ ਦੇ ਜਦੋਂ ਦਰਗਾਹ ਲੇਖਾ ਹੋਣਗੇ, ਤਦੋਂ ਚੌਗੁਣਾ ਨਫ਼ਾ ਮਿਲੇਗਾ। ਇਹ ਪਰਮਾਤਮਾ ਦੇ ਭਗਤ ਹਨ। ਪਰਮਾਤਮਾ ਦੇ ਭਗਤ ਭੋਜਨ ਛਕਾਉਣ ਦਾ ਅਰਥ ਪਰਮਾਤਮਾ ਨੂੰ ਤ੍ਰਿਪਤ ਕਰਨਾ ਹੈ। ਪਰ ਭਾਈ ਬਾਲਾ ਦਾਸ ਤੇ ਭੈ ਭੀਤ ਸੀ। ਉਹ ਮਹਿਤਾ ਕਾਲੂ ਦੇ ਕ੍ਰੋਧ ਨੂੰ ਚੇਤੇ ਕਰ ਕਰ ਕੇ ਕੰਬੀ ਜਾਂਦਾ ਸੀ। ਉਸ ਨੂੰ ਕੋਈ ਗੱਲ ਨਹੀਂ ਸੀ ਔੜਦੀ। ਜਦੋਂ ਗੁਰੂ ਜੀ ਕੋਲ ਚਲੇ ਗਏ ਤਾਂ ਇੱਕ ਸਾਧੂ ਨੇ ਸੰਤ ਰੇਣ ਕੋਲੋਂ ਪੁੱਛਿਆ, "ਗੁਰੂ ਜੀ, ਇਹ ਚਮਾਰ ਸੇਵਾ ਕਰਨਾ ਚਾਹੁੰਦਾ ਸੀ, ਇਸ ਨੂੰ ਸੇਵਾ ਕਿਉਂ ਨਹੀਂ ਨਹੀਂ ਕਰਨ ਦਿੱਤੀ ਤੇ ਘਰ ਤੋਰਨ ਵਿੱਚ ਕਾਹਲ ਕਿਉਂ ਕੀਤੀ?" ਆਪਣੇ ਚੇਲੇ ਕੋਲੋਂ ਇਹ ਸਵਾਲ ਸੁਣ ਕੇ ਉਸ ਨੇ ਉੱਤਰ ਦਿੱਤਾ, "ਸੁਣ ਅਤੀਤ ਜੀ, ਉਹ ਆਪ ਹੀ ਨਿਰੰਕਾਰ ਥਾ। ਅਬ ਹਮਾਰੀ ਖ਼ਬਰ ਕੇ ਵਾਸਤੇ ਆਇਆ ਸੀ। ਨਿਰੰਕਾਰ ਨੇ ਭੇਜਿਆ ਥਾ। ਹਮਨੇ ਤੋ ਆਪਣਾ ਸੀਧਾ ਲੈਣਾ ਥਾ, ਪਰ ਸੇਵਾ ਨਹੀਂ ਕਰਾਉਣੀ ਥੀ। ਉਸ ਦਾ ਤੇਜ ਹਮਾਰੇ ਸੇ ਸਹਾਰਿਆ ਨਹੀਂ ਜਾਤਾ ਥਾ। ਇਸ ਵਾਸਤੇ ਹਮਨੇ ਉਸੀ ਕੋ ਵਿਦਾ ਦੀ ਹੈ।" ਚਪੇੜਾਂ ਖਾਣੀਆਂ। ਆਪਣੇ ਵੱਲੋਂ ਖਰਾ ਸੌਦਾ ਕਰਕੇ ਗੁਰੂ ਜੀ ਬਾਲੇ ਸਮੇਤ ਤਲਵੰਡੀ ਨੂੰ ਮੁੜ ਆਏ। ਬਾਲੇ ਕੋਲੋਂ ਨਾ ਰਿਹਾ ਗਿਆ। ਉਸ ਨੇ ਇੱਕ ਦੋ ਵਾਰ ਗੁਰੂ ਜੀ ਨੂੰ ਆਖਿਆ, "ਬਹੁਤ ਮਾੜਾ ਕੀਤਾ ਜੇ, ਮਹਿਤਾ ਜੀ ਦਾ ਗੁੱਸਾ ਬਹੁਤ ਬੁਰਾ ਹੈ। ਉਹ ਜ਼ਰੂਰ ਮੇਰੇ ਨਾਲ ਲੜਨਗੇ।" ਗੁਰੂ ਜੀ ਨਿਰਭਉ ਰਹੇ। ਉਹ ਬਾਲੇ ਦੇ ਬਚਨ ਸੁਣ ਕੇ ਮੁਸਕਾ ਛੱਡਦੇ ਰਹੇ। ਪਰ ਜਦੋਂ ਤਲਵੰਡੀ ਦੇ ਨੇੜੇ ਆਏ ਤਾਂ ਬਾਬਾ ਜੀ ਨੇ ਬਾਲੇ ਨੂੰ ਆਖਿਆ, "ਭਾਈ ਬਾਲਾ, ਤੂੰ ਘਰ ਜਾ। ਜੇ ਕੋਈ ਪੁੱਛੇ ਤਾਂ ਆਖੀਂ ਨਾਨਕ ਬਾਹਰ ਬੈਠਾ ਹੈ। ਮੈਂ ਘਰ ਨਹੀਂ ਜਾਣਾ, ਪਿਤਾ ਜੀ ਖ਼ਫ਼ਾ ਹੋਣਗੇ। ਉਹਨਾਂ ਦਾ ਗੁੱਸਾ ਟਲ ਜਾਵੇਗਾ ਤਾਂ ਜਾਵਾਂਗਾ।" ਬਾਲਾ ਘਰ ਆ ਗਿਆ। ਮਹਿਤੇ ਕਾਲੂ ਦੇ ਘਰ ਜਾ ਕੇ ਉਸ ਨੇ ਮਾਤਾ ਤ੍ਰਿਪਤਾ ਜੀ ਨੂੰ ਸਾਰੀ ਵਾਰਤਾ ਸੁਣਾ ਦਿੱਤੀ ਕਿ ਤੇਰਾ ਪੁੱਤਰ ਖਰਾ ਸੌਦਾ ਸਾਧੂਆਂ ਨੂੰ ਰੋਟੀ ਖਵਾ ਕੇ ਘਰ ਆਇਆ ਹੈ। ਜਿਣਸ ਜਾਂ ਬਾਰਦਾਨਾ ਕੋਈ ਨਹੀਂ ਸੂ ਖਰੀਦਿਆ। ਪਰ ਇਹ ਨਾ ਦੱਸਿਆ ਕਿ ਹੁਣ ਉਹ ਕਿੱਥੇ ਹੈ, ਕਦੋਂ ਘਰ ਆਵੇਗਾ। ਰਾਤ ਸਾਰੀ ਲੰਘ ਗਈ, ਦਿਨ ਹੋ ਗਿਆ। ਮਹਿਤਾ ਕਾਲੂ ਉਡੀਕਦਾ ਰਿਹਾ ਕਿ ਹੁਣ ਵੀ ਨਾਨਕ ਘਰ ਆਉਂਦਾ ਹੈ ਤੇ ਹੁਣ ਵੀ, ਪਰ ਗੁਰੂ ਜੀ ਘਰ ਨਾ ਗਏ। ਮਹਿਤੇ ਨੂੰ ਇਹ ਵੀ ਪਤਾ ਲੱਗ ਗਿਆ ਕਿ ਬਾਲਾ ਮੁੜ ਆਇਆ ਹੈ। ਸੂਰਜ ਚੜ੍ਹਨ ਦੇ ਨਾਲ ਹੀ ਮਹਿਤੇ ਨੇ ਬਾਲਾ ਜੀ ਨੂੰ ਘਰੋਂ ਸੱਦਿਆ ਤੇ ਬੜੇ ਰੋਹਬ ਨਾਲ ਪੁੱਛਣ ਲੱਗੇ, "ਕਿਉਂ ਬਾਲੇ, ਨਾਨਕ ਕਿੱਥੇ ਹੈ? 20 ਰੁਪਇਆਂ ਦਾ ਖਰੀਦਿਆ ਹੋਇਆ ਮਾਲ ਕਿੱਧਰ ਗਿਆ? ਛੇਤੀ ਦੱਸ, ਨਹੀਂ ਜਾਨ ਪੀਂਦਾ ਈਂ।" ਥਰ-ਥਰ ਕੰਬਦਾ ਹੋਇਆ ਭਾਈ ਬਾਲਾ ਬੋਲਿਆ, "ਮਹਾਰਾਜ, ਮੇਰਾ ਕੋਈ ਦੋਸ਼ ਨਹੀਂ। ਮੈਂ ਤਾਂ ਗੁਲਾਮ ਹਾਂ, ਸੇਵਕ ਹਾਂ। ਮਾਲਕ ਦੇ ਹੱਥ ਨਹੀਂ ਫੜ ਸਕਦਾ। ਮੇਰਾ ਤਾਂ ਕੰਮ ਸਲਾਹ ਦੇਣ ਦਾ ਸੀ, ਸੋ ਮੈਂ ਸਲਾਹ ਦਿੱਤੀ ਕਿ ਸਾਧੂਆਂ ਨੂੰ ਭੋਜਨ ਖਵਾ, ਮਹਿਤਾ ਜੀ ਗੁੱਸੇ ਹੋਣਗੇ। ਪਰ ਉਹਨਾਂ ਇੱਕ ਨਾ ਸੁਣੀ। 20 ਰੁਪਇਆਂ ਦਾ ਸੀਧਾ ਰਾਸ਼ਨ ਖਰੀਦ ਕੇ ਸਾਧੂਆਂ ਅੱਗੇ ਮੱਥਾ ਟੇਕ ਆਇਆ। ਉਹ ਕਹਿੰਦਾ, ਇਹੋ ਹੀ ਖਰਾ ਸੌਦਾ ਹੈ। ਦੂਸਰੇ ਜਨਮ ਵਿੱਚ ਕਈ ਗੁਣਾ ਮੁਨਾਫ਼ਾ ਮਿਲੇਗਾ। ਹੁਣ ਉਹ ਕਿੱਥੇ ਹੈ?" ਮਹਿਤੇ ਨੇ ਕ੍ਰੋਧੀ ਹੋ ਕੇ ਪੁੱਛਿਆ। "ਜੀ, ਉਹ ਸੁੱਕੇ ਤਲਾਬ ਉੱਤੇ ਲੁਕਿਆ ਹੋਇਆ ਹੈ, ਤੁਸਾਂ ਦੇ ਗੁੱਸੇ ਤੋਂ ਡਰਦਾ। ਉੱਥੇ ਹੀ ਬੈਠਾ ਰੱਬ-ਰੱਬ ਕਰਦਾ ਹੋਵੇਗਾ।" ਮਹਿਤਾ ਜੀ ਨੇ ਬਿਲਕੁਲ ਨਿਰਦੋਸ਼ ਹਾਂ।
ਮਹਿਤਾ ਜੀ, ਮੈਂ ਬਿਲਕੁਲ ਨਿਰਦੋਸ਼ ਹਾਂ। ਤੇਰੇ ਨਾਲੋਂ ਉਹ ਤਕੜਾ ਨਹੀਂ ਸੀ? ਤੈਨੂੰ ਉਸ ਦੇ ਕੋਲੋਂ ਰੁਪਏ ਖੋਹ ਲੈਣੇ ਚਾਹੀਦੇ ਸੀ। ਉਹ ਰੁਪਏ ਲਿਆ ਕੇ ਮੈਨੂੰ ਦੇ ਦਿੰਦਾ। ਹੱਛਾ, ਦੱਸ ਉਹ ਕਿੱਥੇ ਹੈ? ਮੈਂ ਉਹਦੀ ਖ਼ਬਰ ਲੈਂਦਾ ਹਾਂ। ਉਹਦੀ ਹੱਡੀ ਪਸਲੀ ਇੱਕ ਨਹੀਂ ਛੱਡਾਂਗਾ। ਛੇਤੀ ਚੱਲ। ਡਰਿਆ ਹੋਇਆ ਭਾਈ ਬਾਲਾ ਅੱਗੇ-ਅੱਗੇ ਨੱਠ ਉੱਠਿਆ ਤੇ ਉਹਦੇ ਪਿੱਛੇ ਮਹਿਤਾ ਕਾਲੂ ਸੀ। 20 ਛਿੱਲੜਾਂ ਦੇ ਬਦਲੇ ਜਗਤ ਗੁਰੂ ਪਿਆਰ ਦੇ ਅਵਤਾਰ ਦੁਖੀਆਂ ਤੇ ਯਤੀਮਾਂ ਦੇ ਵਾਰਸਾਂ ਨੂੰ ਪਿਤਾ ਮਾਰਨ ਵਾਸਤੇ ਜਾ ਰਿਹਾ ਸੀ। ਪਿੰਡ ਦਾ ਪਟਵਾਰੀ ਹੋਣ ਕਰਕੇ ਕਿਸੇ ਨੂੰ ਹੌਸਲਾ ਨਹੀਂ ਸੀ ਪੈਂਦਾ ਕਿ ਉਸ ਨੂੰ ਕੋਈ ਰੋਕੇ। ਕਚੀਚੀਆਂ ਲੈਂਦਾ, ਦੰਦੀਆਂ ਪੀਂਹਦਾ, ਹੱਥਾਂ ਦੀਆਂ ਮੁੱਠੀਆਂ ਵੱਟੀ ਵਾਹੋ-ਦਾਹੀ ਜਾ ਰਿਹਾ ਸੀ। ਗੁਰੂ ਨਾਨਕ ਦੀ ਭੈਣ ਬੀਬੀ ਨਾਨਕੀ ਨੂੰ ਪਤਾ ਲੱਗਾ ਕਿ ਉਸ ਦੇ ਵੀਰ ਨੂੰ ਮਾਰ ਪੈਣ ਲੱਗੀ ਹੈ। 10 ਸਾਲ ਦੇ ਗੁੱਸੇ ਦਾ ਉਬਾਲਾ ਮਹਿਤਾ ਜੀ ਅੱਜ ਕੱਢਣਗੇ। ਉਹ ਪੁੱਤਰ ਦੀਆਂ ਲਾਪਰਵਾਹੀਆਂ ਤੋਂ ਬਹੁਤ ਤੰਗ ਆ ਗਏ ਨੇ। ਬੀਬੀ ਨਾਨਕੀ ਅੱਗਾ-ਪਿੱਛਾ ਦੇਖੇ ਬਿਨਾਂ ਹੀ ਵਾਹੋ-ਦਾਹੀ ਨੱਠ ਉੱਠੀ। ਉਹਨਾਂ ਨਾਲੋਂ ਬਹੁਤ ਤੇਜ਼ ਬਰਾਰ ਵਿੱਚ ਦੌੜੀ। ਉਹ ਵੀਰ ਜੀ ਨੂੰ ਮਾਰ ਨਹੀਂ ਸੀ ਪੈਣ ਦੇਣਾ ਚਾਹੁੰਦੀ, ਉਹਦੀਆਂ ਭਾਵੇਂ ਹੱਡੀਆਂ ਟੁੱਟ ਜਾਣ। ਮਹਿਤਾ ਜੀ ਸੁੱਕੇ ਤਲਾਬ ਉੱਤੇ ਪਹੁੰਚ ਗਏ। ਉਹਨਾਂ ਦਾ ਸਾਹ ਨਾਲ ਸਾਹ ਨਹੀਂ ਸੀ ਰਲਦਾ। ਉਹ ਘਰਕ ਰਹੇ ਸਨ। ਉਹਨਾਂ ਤਲਾਬ ਉੱਤੇ ਜਾ ਕੇ ਚੁਫੇਰੇ ਝਾਤੀ ਮਾਰੀ, ਪਰ ਕਿਤੇ ਨਾਨਕ ਨਜ਼ਰ ਨਾ ਪਿਆ। ਆਵਾਜ਼ਾਂ ਮਾਰੀਆਂ, ਕਿਸੇ ਆਵਾਜ਼ ਦਾ ਕੋਈ ਉੱਤਰ ਨਾ ਆਇਆ। ਤਲਾਬ ਦੇ ਪਾਣੀ ਸੁੱਕੇ ਨੂੰ ਕਈ ਸਾਲ ਹੋ ਚੁੱਕੇ ਸਨ। ਘਾਹ ਤੇ ਵਣ ਦੇ ਬੂਟੇ ਸਨ, ਉਹ ਵੀ ਬਹੁਤ ਸੰਘਣੇ। ਮਹਿਤਾ ਜੀ ਹੇਠਾਂ ਉਤਰ ਗਏ। ਅੱਗੇ ਹੋ ਕੇ ਧਿਆਨ ਮਾਰਿਆ ਤਾਂ ਵਣ ਦੇ ਹੇਠਾਂ ਚੌਂਕੜਾ ਮਾਰ ਕੇ ਤੇ ਸਮਾਧੀ ਲਾ ਕੇ ਜਗਤ ਗੁਰੂ ਬਾਬਾ ਨਾਨਕ ਜੀ ਬੈਠੇ ਸਤਿਨਾਮ ਸਤਿ ਕਰਤਾਰ ਦਾ ਜਾਪ ਕਰ ਰਿਹਾ ਸੀ। ਉਸ ਦੀ ਸੁਰਤ ਦਾਤਾਰ ਨਾਲ ਜੁੜੀ ਹੋਈ ਸੀ। ਦੁਨੀਆਂ ਦੇ ਡਰ, ਭਰਮ ਤੇ ਲਾਲਚ ਦੇ ਪਛਤਾਵਿਆਂ ਕੋਲੋਂ ਕਈ ਕੋਹ ਦੂਰ ਪਰੇ ਰੂਹ ਪਹੁੰਚੀ ਸੀ। "ਮਨਖੱਟੂ, ਲੁਕਿਆ ਬੈਠਾ ਹੈਂ, ਮੈਨੂੰ ਦੁਖੀ ਕਰਨ ਵਾਲਿਆ!" ਇਹ ਆਖ ਕੇ ਮਹਿਤਾ ਕਾਲੂ ਜੀ ਨੇ ਬਾਬੇ ਨਾਨਕ ਜੀ ਦੀ ਬਾਂਹ ਫੜ ਲਈ। ਜ਼ੋਰ ਨਾਲ ਹੁਜਕਾ ਮਾਰ ਕੇ ਬੈਠੇ ਨੂੰ ਉਠਾਇਆ ਤੇ ਵਣ ਹੇਠੋਂ ਖਿੱਚ ਕੇ ਬਾਹਰ ਲੈ ਆਇਆ। ਖੁੱਲ੍ਹੀ ਥਾਂ 'ਤੇ ਬੜੇ 'ਤੇ ਥੜ੍ਹਾ ਕਰ ਕੇ ਪੁੱਠੇ-ਸਿੱਧੇ ਹੱਥਾਂ ਨਾਲ ਚਪੇੜਾਂ ਮਾਰਨ ਲੱਗ ਪਿਆ। ਕਦੀ ਸੱਜੀ ਗੱਲ੍ਹ ਉੱਤੇ, ਕਦੇ ਖੱਬੀ ਗੱਲ੍ਹ ਉੱਤੋਂ ਚਪੇੜਾਂ ਮਾਰੀਆਂ। ਸਿੱਧੇ-ਪੁੱਠੇ ਹੱਥਾਂ ਦੀਆਂ ਚਪੇੜਾਂ ਨੇ ਗੱਲ੍ਹਾਂ ਲਾਲ ਕਰ ਦਿੱਤੀਆਂ। ਗੋਰੀਆਂ ਕੋਮਲ ਗੱਲ੍ਹਾਂ ਵਿੱਚ ਭਾਰੇ ਹੱਥਾਂ ਦੀਆਂ ਉਂਗਲਾਂ ਖੁੱਭ ਗਈਆਂ। ਲਹੂ ਸਿੰਮਣ ਵਾਲਾ ਹੋ ਗਿਆ। ਪਰ ਬਾਬਾ ਨਾਨਕ ਜੀ ਰੋਇਆ ਨਹੀਂ, ਬਾਪ ਦੇ ਹੱਥ ਨਹੀਂ ਫੜੇ। ਨੀਵੇਂ ਨੈਣ ਕਰਕੇ ਚੁੱਪ-ਚਾਪ ਖਲੋਤਾ ਰਿਹਾ। ਹਾਂ, ਮਿਰਗ ਨੈਣਾਂ ਵਿੱਚ ਹੰਝੂ ਆ ਗਏ। ਉਹ ਹੰਝੂ ਪੀੜ ਦੇ ਨਹੀਂ ਸਨ, ਸਗੋਂ ਅਫ਼ਸੋਸ ਦੇ ਸੀ ਕਿ ਉਸ ਦਾ ਪਿਤਾ ਉਸ ਨੂੰ ਸਮਝਦਾ ਨਹੀਂ। ਜਗਤ ਨੇਕੀ ਨੂੰ ਬੁਰਾਈ, ਭਲੇ ਨੂੰ ਵੈਰ ਤੇ ਨਫ਼ੇ ਨੂੰ ਘਾਟਾ ਸਮਝ ਰਿਹਾ ਹੈ। ਉਹ ਕਿਵੇਂ ਸਮਝਾਵੇ? ਸ਼ਿਕਾਰੀ ਦੀ ਡਰਾਈ ਹੋਈ ਹਿਰਨੀ ਦੀ ਤਰ੍ਹਾਂ ਤੇਜ਼ ਵੇਗ ਵਿੱਚ ਭੱਜੀ ਗਈ ਬੀਬੀ ਨਾਨਕੀ ਉਸ ਥਾਂ ਜਾ ਪੁੱਜੀ, ਜਿੱਥੇ ਉਸ ਦੇ ਵੀਰ ਜੀ ਨੂੰ ਚਪੇੜਾਂ ਵੱਜ ਰਹੀਆਂ ਸਨ। ਜਾਂਦੀ ਨੇ ਹੱਥ ਫੜ ਲਏ, "ਨਾ ਮਾਰੋ ਪਿਤਾ ਜੀ, ਵੀਰ ਜੀ ਨੂੰ ਨਾ ਮਾਰੋ। ਮੈਂ ਮਰਾਂ, ਮੈਂ ਮਰਾਂ, ਮੈਂ ਮਰਾਂ, ਮੇਰਾ ਵੀਰ।" ਇਉਂ ਤਰਲਾ ਕਰਕੇ ਤੇ ਕੂੰਜ ਵਾਂਗ ਕੁਰਲਾ ਕੇ ਪਿਤਾ ਜੀ ਕੋਲੋਂ ਵੀਰ ਨਾਨਕ ਨੂੰ ਛੁਡਾ ਲਿਆ, ਪਰੇ ਕਰ ਲਿਆ, ਖਿੱਚ ਕੇ ਜੱਫੀ ਵਿੱਚ ਲੈ ਕੇ ਘੁੱਟ ਕੇ ਹਿਰਦੇ ਨਾਲ ਲਾ ਲਿਆ। ਮਹਿਤਾ ਕਾਲੂ ਮਾੜੇ ਸ਼ਬਦ ਬੋਲਦਾ ਤੇ ਗੁੱਸੇ ਨਾਲ ਕੰਬਦਾ ਹੋਇਆ ਘਰ ਨੂੰ ਮੁੜ ਪਿਆ। ਉਹਦੇ ਪਿੱਛੇ ਬਹੁਤ ਵਿੱਥ 'ਤੇ ਵੀਰ ਨੂੰ ਪਿਆਰ ਨਾਲ ਪੁਚਕਾਰਦੀ ਹੋਈ ਭੈਣ ਨਾਨਕੀ ਘਰ ਨੂੰ ਲਿਆਈ। ਆਪਣੇ ਸਿਰ ਦੀ ਚੁੰਨੀ ਨਾਲ ਵੀਰ ਦੇ ਕੰਵਲ ਨੈਣਾਂ ਵਿੱਚੋਂ ਹੰਝੂ ਸੁਕਾਏ। ਰਾਏ ਬੁਲਾਰ ਦੀ ਕਰੋਪੀ। ਜਿਵੇਂ ਹਜ਼ਰਤ ਮੁਹੰਮਦ ਸਾਹਿਬ ਨੂੰ ਸਭ ਤੋਂ ਪਹਿਲਾਂ ਨਬੀ ਮੰਨਣ ਵਾਲੀ ਇੱਕ ਵਿਧਵਾ ਪਿੱਛੋਂ ਉਸ ਦੀ ਵਹੁਟੀ ਸੀ, ਤਿਵੇਂ ਗੁਰੂ ਨਾਨਕ ਦੇਵ ਜੀ ਨੂੰ ਅਕਾਲ ਪੁਰਖ ਦਾ ਭੇਜਿਆ ਹੋਇਆ ਅਵਤਾਰ ਮੰਨਣ ਵਾਲਾ ਪਹਿਲਾ ਗੁਰੂ ਨਾਨਕ ਦਾ ਸਿੱਖ ਰਾਏ ਬੁਲਾਰ ਸੀ ਤੇ ਦੂਜੀ ਬੀਬੀ ਨਾਨਕੀ, ਜੋ ਆਪਣੇ ਵੀਰ ਨੂੰ ਰੱਬੀ ਬੰਦਾ ਸਮਝਦੀ ਸੀ। ਮਹਿਤਾ ਕਾਲੂ ਜੀ ਨੇ ਆਪਣੇ ਪੁੱਤਰ ਨਾਨਕ ਜੀ ਨੂੰ 20 ਰੁਪਇਆਂ ਬਦਲੇ ਕੁੱਟ ਕੇ ਮੋਰ ਕਰ ਦਿੱਤਾ ਹੈ। ਬੀਬੀ ਨਾਨਕੀ ਨਾ ਛੁਡਾਉਂਦੀ ਤਾਂ ਉਸ ਨੂੰ ਮਹਿਤਾ ਜੀ ਨੇ ਮਾਰ ਦੇਣਾ ਸੀ। ਇਹ ਖ਼ਬਰ ਸਾਰੇ ਪਿੰਡ ਵਿੱਚ ਬਿਜਲੀ ਦੀ ਤਰ੍ਹਾਂ ਖਿੱਲਰ ਗਈ। ਰਾਏ ਬੁਲਾਰ ਨੂੰ ਵੀ ਕਿਸੇ ਨੇ ਜਾ ਦੱਸਿਆ। ਸੁਣਦੇ ਸਾਰ ਉਹ ਗੁੰਮ ਹੋ ਗਿਆ। ਉਸ ਦਾ ਕਲੇਜਾ ਪਾਟ ਗਿਆ। ਉਸ ਨੂੰ ਇੰਜ ਪ੍ਰਤੀਤ ਹੋਇਆ ਜਿਵੇਂ ਉਹ ਚਪੇੜਾਂ ਨਾਨਕ ਜੀ ਨੂੰ ਨਹੀਂ ਪਈਆਂ, ਸਗੋਂ ਰਾਏ ਬੁਲਾਰ ਦੀਆਂ ਗੱਲ੍ਹਾਂ ਉੱਤੇ ਵੱਜ ਰਹੀਆਂ ਸਨ। ਕਰੋਪ ਨਾਲ ਲਾਲ ਪੀਲਾ ਹੋ ਗਿਆ। ਉਸ ਵੱਲੋਂ ਨੌਕਰ ਨੂੰ ਭੇਜਿਆ ਤੇ ਕਿਹਾ, "ਪਟਵਾਰੀ ਨੂੰ ਆਖ ਹੁਣੇ ਆਵੇ। ਸਾਰੇ ਕੰਮ ਛੱਡ ਕੇ ਹਾਜ਼ਰ ਹੋਵੇ।" ਨਫ਼ਰ ਮਾਲਕ ਦਾ ਹੁਕਮ ਪਾ ਕੇ ਹਵਾ ਵਾਂਗ ਉੱਡਿਆ ਗਿਆ। ਮਹਿਤਾ ਜੀ ਨੂੰ ਘਰੋਂ ਆਵਾਜ਼ ਦਿੱਤੀ। ਉਹਨਾਂ ਨੂੰ ਮਿਲ ਕੇ ਨਫ਼ਰ ਨੇ ਆਖਿਆ, "ਮਹਿਤਾ ਜੀ, ਰਾਏ ਬੁਲਾਰ ਜੀ ਹੁਣੇ ਬੁਲਾ ਰਹੇ ਨੇ, ਹੱਥਲੇ ਕੰਮ ਛੱਡ ਕੇ ਚੱਲੋ।" ਮਹਿਤਾ ਜੀ ਨੂੰ ਪਤਾ ਸੀ ਕਿ ਨਫ਼ਰ ਕੋਈ ਝੂਠੀ ਗੱਲ ਨਹੀਂ ਕਰਿਆ ਕਰਦੇ, ਸੱਚ-ਮੁੱਚ ਹੀ ਰਾਏ ਬੁਲਾਰ ਨੇ ਸੱਦਿਆ ਹੋਵੇਗਾ। ਇਹ ਸੋਚ ਕੇ ਉਸੇ ਵੇਲੇ ਨੌਕਰ ਦੇ ਨਾਲ ਤੁਰ ਪਿਆ। "ਕਾਲੂ, ਤੂੰ ਨਹੀਂ ਟਲਿਆ, ਨਹੀਂ ਮੰਨਿਆ, ਮੇਰੇ ਸਮਝਾਉਣ ਦਾ ਕੋਈ ਅਸਰ ਨਾ ਹੋਇਆ? 20 ਰੁਪਇਆਂ ਦੇ ਬਦਲੇ ਖ਼ੁਦਾ ਦੇ ਨਬੀ ਨੂੰ ਮਾਰਿਆ, ਜੱਟ ਗੁਰੂ ਨੂੰ ਚਪੇੜਾਂ ਕਾਲੂ ਤੇਰੇ ਹੱਥ ਕਿਉਂ ਨਾ ਚੜ੍ਹੇ? ਪਾਪੀਆ! ਤੂੰ ਉਸ ਨੂੰ ਪੁੱਤਰ ਸਮਝ ਰਿਹਾ ਹੈਂ?" ਮਹਿਤਾ ਕਾਲੂ ਜੀ ਨੂੰ ਦੇਖ ਕੇ ਰਾਏ ਬੁਲਾਰ ਉਸ ਦੇ ਟੁੱਟ ਕੇ ਗਲੇ ਪੈ ਗਿਆ। ਰਾਏ ਬੁਲਾਰ ਦੀਆਂ ਅੱਖਾਂ ਵਿੱਚੋਂ ਲਹੂ ਸਿੰਮ ਰਿਹਾ ਸੀ। "ਤੇ ਤੈਨੂੰ ਆਖਿਆ, ਹਜ਼ਾਰ ਵਾਰੀ ਆਖਿਆ ਕਿ ਰਾਏ ਬੁਲਾਰ ਬੋਲੀ ਗਿਆ, ਪੁੱਤਰ ਨੂੰ ਕੁਝ ਨਾ ਕਹੋ। ਉਹ ਜਿਸ ਮੌਜ ਵਿੱਚ ਰਹਿੰਦਾ ਹੈ, ਰਹਿਣ ਦੇ। ਜੋ ਚੀਜ਼ ਕਿਸੇ ਗਰੀਬ ਜਾਂ ਸਾਧੂ ਨੂੰ ਦਿੰਦਾ ਹੈ, ਦੇਣ ਦੇ। ਉਹ ਬਰਕਤ ਵਾਲਾ ਜੀਅ ਹੈ, ਪਰਮਾਤਮਾ ਦਾ ਰੂਪ ਹੈ। ਉਸ ਦੇ ਦਰਸ਼ਨ ਕੀਤਿਆਂ ਤਪਦਾ ਹਿਰਦਾ ਠੰਡਾ ਹੋ ਜਾਂਦਾ ਹੈ। ਜਿੰਨਾ ਖ਼ਰਚ ਹੋਵੇ, ਮੈਥੋਂ ਲਿਆ ਕਰ।" 20 ਰੁਪਏ ਦਾ ਉਸ ਨੇ ਸਾਧੂਆਂ ਨੂੰ ਭੋਜਨ ਛਕਾ ਦਿੱਤਾ। ਕਈ ਦਿਨ ਦੇ ਭੁੱਖੇ ਸਾਧੂ ਸਨ। ਦੱਸ ਇਹ ਕੀ ਬੁਰਾ ਕੰਮ ਕੀਤਾ? ਨੇਕ ਕਰਮ, ਪਰਉਪਕਾਰ ਤੇ ਦਾਨ ਨਾਲ ਜਾਣੇ ਨਾ, ਦੌਲਤ ਨਹੀਂ ਜਾਣੀ। ਖੇਤ, ਮਹਿਲ, ਮਾੜੀਆਂ, ਚਾਂਦੀ, ਸੋਨਾ, ਹੀਰੇ, ਘੋੜੇ, ਊਠ, ਬੈਲ, ਮੱਝਾਂ, ਇਹ ਸਭ ਇੱਥੇ ਰਹਿ ਜਾਣੇ ਨੇ। ਦੱਸ ਕੋਈ ਚੀਜ਼ ਸਾਥ ਜਾਵੇਗੀ? ਉਹ ਚਪੇੜਾਂ ਤੂੰ ਦਾਅ 'ਤੇ ਗੁਰੂ ਨਾਨਕ ਨੂੰ ਨਹੀਂ ਮਾਰੀਆਂ।
ਸਗੋਂ ਮੇਰੇ ਮੂੰਹ ਉੱਤੇ ਚਪੇੜਾਂ ਮਾਰੀਆਂ ਈ। ਜਾ, ਭੁੱਲ ਬਖ਼ਸ਼ਾ। ਜਾ, ਅੱਗੇ ਨੂੰ ਉਸ ਨੂੰ ਕੁਝ ਨਾ ਆਖੀਂ। ਜੇ ਦੌਲਤ ਦਾ ਭੁੱਖਾ ਹੈਂ ਤਾਂ ਮੇਰੇ ਖ਼ਜ਼ਾਨੇ ਵਿੱਚੋਂ ਹੋਰ ਧਨ ਚੁੱਕ ਕੇ ਲੈ, ਲੈ ਫੜ 20 ਰੁਪਏ। ਪਰ ਜਗਤ ਪੀਰ ਨੂੰ ਕੁਝ ਨਾ ਆਖੀਂ। ਜਿਵੇਂ ਪੱਥਰ ਉੱਤੇ ਪਾਣੀ ਪੈਂਦਾ ਰਹੇ, ਪਰ ਉਸ ਦਾ ਅੰਦਰਲਾ ਛਿੱਲ ਨਹੀਂ ਹੁੰਦਾ, ਤਿਵੇਂ ਮਹਿਤੇ ਕਾਲੂ ਨੂੰ ਇੱਕ ਨਾ ਲੱਗੀ। ਉਸ ਨੇ ਰਾਏ ਬੁਲਾਰ ਦੀਆਂ ਸਾਰੀਆਂ ਗੱਲਾਂ ਅਣਸੁਣੀਆਂ ਕਰ ਦਿੱਤੀਆਂ। ਚੁੱਪ ਕਰਕੇ ਖਲੋਤਾ ਰਿਹਾ ਤੇ ਘਰ ਨੂੰ ਆ ਗਿਆ। ਮਾਲਕ ਕੋਲੋਂ ਡਰਦਾ ਹੋਇਆ ਸਿਰਫ਼ ਇਹੋ ਆਖ ਸਕਿਆ, "ਅੱਛਾ, ਜਿਵੇਂ ਆਖਦੇ ਹੋ ਤਿਵੇਂ ਕਰਾਂਗਾ। ਮੈਂ ਕੀ ਕਰਾਂ, ਉਹ ਸੰਵਾਰਨ ਦੀ ਥਾਂ ਵਿਗਾੜਦਾ ਬਹੁਤਾ ਹੈ, ਮਸਤਾਨਾ ਏ ਅਸਰੀ ਜਿਹਾ ਰਹਿੰਦਾ ਹੈ।" ਇੱਥੇ ਸਮਾਪਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਨੂੰ ਉਦੋਂ ਗਾਂਹ ਸੁਣਾਵਾਂਗੇ ਜੀ। ਜੇ ਕੋਈ ਗਲਤੀ ਹੋਇਆ ਉਹਦੀ ਬੱਚੀ ਬਣ ਜਾਣ ਕੇ ਬੱਚੀ ਬਣ ਕੇ ਮਾਫ਼ ਕਰਨਾ ਜੀ।